ਪੰਜਾਬ ਦੌਰੇ ਤੇ ਆਏ ਕੈਨੇਡਾ ਦੇ ਐਮ.ਪੀ. ਰਾਮੇਸ਼ਵਰ ਸਿੰਘ ਸੰਘਾ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਮ.ਪੀ. ਸੰਘਾ ਨੇ ਕਿਹਾ ਕਿ ਵੀਜ਼ਾ ਪ੍ਰਣਾਲੀ ਨੂੰ ਹੋਰ ਸਰਲ ਕੀਤਾ ਗਿਆ ਹੈ ਤੇ ਕੈਨੇਡਾ 'ਚ ਗਲਤ ਤਰੀਕੇ ਨਾਲ ਆਉਣ ਵਾਲਿਆਂ ਤੇ ਸਖਤੀ ਵਰਤੀ ਜਾ ਰਹੀ ਹੈ।
ਇਮੀਗ੍ਰੇਸ਼ਨ ਦੇ ਵਿੱਚ ਜਿਹੜਾ ਗਲਤ ਤਰੀਕੇ ਨਾਲ ਜਾਣ ਦਾ ਆਮ ਰੁਝਾਨ ਸੀਗਾ, ਉਹ ਬੰਦ ਕਰਤਾ, ਬਲੌਕ ਕਰਤਾ ਉਹਨੂੰ ਕਿ ਕੋਈ ਗਲਤ ਤਰੀਕੇ ਨਾਲ ਅੰਦਰ ਨਹੀਂ ਜਾ ਸਕਦਾ ਕੈਨੇਡਾ ਦੇ ਵਿੱਚ। ਪੈਸੇ ਖਰਚ ਕੇ ਜਾਣਾ, ਲੋਕਾਂ ਕੋਲ ਪੈਸੇ ਇੱਥੇ ਏਜੰਟਾਂ ਨੂੰ ਦੇਣੇ ਤੇ ਕੋਸ਼ਿਸ਼ ਕਰਨੀ ਅਸੀਂ ਜਾਈਏ, ਉਹ ਏਅਰਪੋਰਟ ਤੋਂ ਹੀ ਉਹ ਫੜ ਲਏ ਜਾਣਗੇ, ਏਅਰਪੋਰਟ ਤੋਂ ਹੀ ਅੰਦਰ ਕੀਤੇ ਜਾਣਗੇ। ਹਾਂ, ਜੇ ਕਿਸੇ ਨੂੰ ਲੋੜ ਹੈਗੀ ਆ, ਜਿਹਦੇ ਉੱਤੇ ਕੋਈ ਨਾ ਕੋਈ ਪਰਸੀਕਿਊਸ਼ਨ ਦਾ ਡਰ ਆ, ਮੇਰੀ ਜਾਨ ਨੂੰ ਖਤਰਾ ਇੱਥੇ, ਜਿਹੜਾ ਹੈ ਨਹੀਂ, ਆਜ਼ਾਦ ਕੰਟਰੀ 'ਚ ਰਹਿੰਦੇ ਹੁਣ ਹੁਣ ਕੋਈ ਖਤਰੇ ਨਹੀਂ ਇੱਥੇ, ਇਸ ਕਰਕੇ ਉਹ ਉਹਨਾਂ ਨੂੰ ਉੱਥੇ ਕਿਸੇ ਤਰ੍ਹਾਂ ਦੀ ਸ਼ਰਨ ਨਹੀਂ ਦਿੱਤੀ ਜਾਊਗੀ। ਹਾਂ, ਜਾਇਜ਼ ਤਰੀਕੇ ਨਾਲ ਆਉਣ ਦੇ ਰਸਤੇ ਹੋਰ ਵੀ ਚੰਗੇ ਸੁਧਾਰ ਕੀਤੇ ਗਏ ਉਹ 'ਚ।
ਕੈਨੇਡੀਅਨ ਐਮ.ਪੀ. ਸੰਘਾ ਨੇ ਕੈਪਟਨ ਅਮਰਿੰਦਰ ਸਿੰਘ ਨਾਲ ਹੋਈ ਮੁਲਾਕਾਤ ਬਾਰੇ ਗੱਲਬਾਤ ਕਰਦਿਆਂ ਕਿਹਾ ਕਿ ਦੋਵੇਂ ਦੇਸ਼ਾਂ ਦੇ ਸੰਬੰਧਾਂ ਨੂੰ ਹੋਰ ਵਧਾਇਆ ਜਾਵੇਗਾ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।